ਜਸਮੀਤ, ਓ ਜਸਮੀਤ।
ਹਾਂਜੀ ਚਾਚੀ।
ਘਰੇ ਹੀ ਆ?
ਆ ਜਾਓ। ਹਾਂ ਚਾਚੀ, ਘਰੇ ਹੀ ਆ।
ਆਉਣੀ ਆ। ਹੋਰ ਸੁਣਾ? ਕੀ?
ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ੍ਰੀ ਅਕਾਲ ਪੁੱਤ, ਠੀਕ ਆ?
ਵਧੀਆ ਵਧੀਆ, ਹਾਂਜੀ, ਤੁਸੀਂ ਸੁਣਾਓ? ਬਹਿ ਜਾਓ।
ਠੀਕ ਠੀਕ ਆ, ਵਧੀਆ।
ਬਹਿ ਜਾਓ, ਮੈਂ ਪਾਣੀ ਲੈ ਕੇ ਆਉਂਦੀ ਚਾਚੀ ਤੁਹਾਡੇ ਵਾਸਤੇ। ਹਾਂ ਲਓ ਚਾਚੀ ਪਾਣੀ।
ਲਿਆ, ਠੀਕ ਹੈ।
ਹੋਰ ਸੁਣਾਓ, ਕਿਵੇਂ ਹੋ?
ਠੀਕ ਆ, ਵਧੀਆ। ਤੇ ਮੈਂ ਪਰਸੋਂ ਆਈ ਸੀ, ਤੁਹਾਡੇ ਬਾਹਰ ਅੜੇ ਪਏ ਸੀਗੇ ਫਿਰ ਮੈਂ।
ਅੱਛਾ, ਪਰਸੋਂ ਪਿੰਡ ਗਈ ਸੀ ਚਾਚੀ ਮੈਂ।
ਅੱਛਾ, ਤੂੰ ਪਿੰਡ ਗਈ ਸੀ, ਸੁੱਖਣੇ ਗਈ ਸੀ?
ਹਾਂਜੀ ਹਾਂਜੀ, ਹਾਂ ਹਾਂ, ਸੁੱਖ ਨਾਲ ਹੀ ਗਈ ਸੀ। ਵੈਸੇ ਮੈਂ ਕਿਹਾ ਚੱਲ ਮਿਲਿਆ, ਵਾਹਵਾ ਟਾਈਮ ਹੋ ਗਿਆ ਗਈ ਨੀ ਗੀ।
ਕੁੜੇ ਗਲਾਸ ਬਲਾਸ ਸੋਹਣੇ ਤੇਰੇ ਤਾਂ, ਕਿੱਥੋਂ ਲਿਆਂਦੇ ਗੋਨਿਆਂ ਨੇ ਤਾਂ?
ਨਾ ਨਾ ਚਾਚੀ, ਗੋਨਿਆਣੇ ਤੋਂ ਕਿੱਥੋਂ, ਇਹ ਤਾਂ ਭੈਣੇ ਮੇਰੀ ਮਾਂ ਨੇ ਦਿੱਤੀ, ਉੱਥੇ ਪਿੰਡ ਗਈ ਸੀ, ਹੁਣ ਕੱਲ ਹੀ ਲੈ ਕੇ ਆਈ ਆ।
ਅੱਛਾ, ਮਾਂ ਨੇ ਦਿੱਤੇ ਆ।
ਹੋਰ ਉਹਨੇ ਦਿੱਤੀ, ਉਹ ਲਈ ਬੈਠੀ ਸੀਗੀ ਤੇ ਮੈਂ ਉਹਨਾਂ ਦੇ ਸੀਗੇ, ਮੈਨੂੰ ਸੋਹਣੇ ਲੱਗੇ ਤੇ ਮੈਂ ਕਿਹਾ ਮੰਮੀ ਤੁਹਾਡੇ ਗਲਾਸ ਸੋਹਣੇ ਆ, ਤੇ ਮੰਮੀ ਨੇ ਭੈਣੇ ਮੇਰੇ ਜਾਂਦੀ ਨੂੰ ਐਕਟਿਵਾ ਲੈ ਕੇ ਰੱਖ ਤੇ।
ਹੂੰ। ਅੱਛਾ, ਲੈ ਕੇ ਰੱਖ ਲੈ, ਮਾਵਾਂ ਤਾਂ ਹੀ ਹੁੰਦਾ ਫਿਰ।
ਹਾਂ, ਕੱਲ ਫੜਾ ਤੇ ਮੈਨੂੰ। ਹੋਰ ਹੁਣ ਤਾਂ ਬਾਹਲਾ ਹੀ ਰਹਿੰਦਾ ਆ ਚਾਚੀ।
ਅੱਛਾ ਠੀਕ, ਹਾਂ ਸੋਹਣੇ ਆ, ਫੁੱਲ ਜੇ ਸੋਹਣੇ ਲੱਗਦੇ ਆ।
ਹਾਂ ਨਹੀਂ, ਗਲਾਸ ਸੋਹਣੇ ਆ।
ਹਾਂ, ਮੈਂ ਤਾਂ ਪੁੱਛਣ ਆਈ ਸੀ ਵੀ ਸਰੋਂ ਦਾ ਤੇਲ, ਮੈਂ ਕਿਹਾ ਪੁੱਛ ਕੇ ਆਉਣੀ ਆ ਮੈਂ।
ਅੱਛਾ, ਹੈਗਾ ਚਾਚੀ, ਜਿੰਨਾ ਮਰਜ਼ੀ ਲੈ ਕੇ ਜਾਓ ਤੇਲ ਤਾਂ।
ਹਾਂ, ਜੇ ਹੈਗਾ ਤਾਂ ਗੜਬੀ ਕੁ ਦੇ ਦੇ ਮੈਨੂੰ। ਅੱਛਾ, ਲਿਆ।
ਹਾਂ, ਲਿਆ ਦੇਣੀ ਮੈਂ, ਕੋਈ ਨਹੀਂ, ਬਹਿ ਜਾਓ।
ਲਿਆਈ।
ਹਾਂ ਲਓ ਚਾਚੀ।
ਲਿਆ, ਠੀਕ ਹੈ, ਜਿਉਂਦੀ ਰਹਿ। ਕੁੜੇ ਸੋਹਣਾ ਸਰੋਂ ਦਾ ਤੇਲ ਤਾਂ ਐ ਲੱਗਦਾ ਮੈਨੂੰ ਜਿਵੇਂ ਘਰੇ ਕਢਾਇਆ ਹੁੰਦਾ। ਤੁਹਾਡੇ ਸੀਗੀ ਸਰੋਂ ਐਤਕੀ?
ਹੂੰ, ਸਾਡੇ ਕਿੱਥੇ ਚਾਚੀ, ਇਹ ਤਾਂ ਉਹ ਦੇ ਕੇ ਗਏ ਆ ਪਿੰਡ ਵਾਲੀ ਪੇਕੀ ਮੇਰੇ, ਉਹਨਾਂ ਦੇ ਮੈਂ ਸਰੋਂ ਬੀਜੀ ਵੀ ਸੀਗੀ ਤੇ ਉਹਨਾਂ ਨੇ ਪੀਪਾ ਭਰ ਕੇ ਮੈਨੂੰ ਤੋਰਤਾ ਇੱਥੇ।
ਹਾਂ। ਅੱਛਾ ਅੱਛਾ ਅੱਛਾ, ਠੀਕ ਆ।
ਹਾਂ, ਸਾਡੇ ਕਿੱਥੇ ਤੇ ਕਿਹਨੇ ਸਰੋਂ ਬਣਾਉਣੀ, ਮੈਨੂੰ ਤਾਂ ਭੈਣੇ ਉਹੀ ਦੇ ਕੇ ਜਾਂਦੇ ਆਈ ਵਾਰ ਤੇਲ ਤੂਲ।
ਹਾਂ ਨਹੀਂ, ਸ ਚੰਗੀ ਗੱਲ ਆ, ਚੱਲ ਫਿਰ ਤੈਨੂੰ ਤਾਂ ਬਲਾਈ ਕੁਛ ਦਿੰਦੇ ਆ ਸਾਰੀ ਤੇਰੇ ਤਾਂ ਤਕਰੀਬਨ ਚੀਜ਼।
ਹੋਰ ਮੁੱਕਣ ਨਹੀਂ ਦਿੰਦੇ। ਹੋਰ ਚਾਚੀ ਵਾਧੂ ਕੁਛ ਦੇ ਦਿੰਦੇ ਉਹ ਤਾਂ ਹਰੇਕ ਚੀਜ਼, ਮੈਨੂੰ ਤਾਂ ਕੋਈ ਚੀਜ਼ ਨਹੀਂ ਉਹਨਾਂ ਨੇ ਕਦੇ ਮੁੱਕਣ ਦਿੱਤੀ ਭੈਣੇ।
ਹਾਂ, ਤੈਨੂੰ ਤਾਂ ਕੋਈ ਫਿਕਰ ਨਹੀਂ ਫੇਰ ਇੱਥੋਂ ਲੈ ਹੁਣ ਸਰੋਂ ਦਾ ਤੇਲ ਫੇਰ ਕਿੰਨਾ ਕੁ ਤੋਰਿਆ ਉਹਨਾਂ ਨੇ?
ਪੀਪਾ ਭਰ ਕੇ ਦੇਤਾ ਉਹਨਾਂ ਨੇ ਦਸ ਕਿੱਲੋ ਵਾਲਾ।
ਅੱਛਾ, ਪੀਪਾ ਤੋਰ ਤਾਂ ਤੈਨੂੰ ਮੁੱਕਣਾ ਨਹੀਂ ਚੱਲ।
ਹਾਂ, ਮੁੱਕਣਾ ਨਹੀਂ ਚਾਚੀ, ਮੈਨੂੰ ਤਾਂ ਵਧੀਆ ਸਮਾਂ ਜਦੋਂ ਕੁਛ ਨਹੀਂ ਕਰਨਾ ਪਿਆ।
ਹਾਂ, ਨਾ ਤੈਨੂੰ ਕਹਾਣੀ ਕਰਨੀ ਪਈ, ਨਾ ਕੋਈ ਤੈਨੂੰ ਕਢਾ ਕੇ ਲਿਆਉਣਾ ਪਿਆ।
ਹੁਣ ਜਦੋਂ ਨੂੰ ਫੇਰ ਕਿਤੇ ਮੁੱਕੂਗਾ, ਉਦੋਂ ਨੂੰ ਫੇਰ ਜਾ ਕੇ ਲਿਆਉਂਗੀ।
ਆਹੋ, ਚੱਲ ਉਦੋਂ ਨੂੰ ਫੇਰ ਵਾਰੀ ਆਜੂ।
ਹੋਰ ਉਦੋਂ ਨੂੰ ਫੇਰ ਵਾਰੀ ਆ ਜਾਂਦੀ।
ਚੱਲ ਚੰਗਾ ਫਿਰ ਮੈਨੂੰ ਤਾਂ।
ਬਹਿ ਜਾ, ਚਾਹ ਪੀ ਕੇ ਜਾ ਵੜਿਓ।
ਨਹੀਂ ਨਹੀਂ, ਮੈਨੂੰ ਵਹੁਟੀ ਡੀਕਦੀ ਹੋਊ ਘਰੇ, ਉਹਨੇ ਤੜਕਾ ਲਾਉਣ ਲੱਗਣਾ ਸੀਗਾ।
ਠੀਕ ਹੈ ਠੀਕ ਹੈ, ਚਲੋ ਕੋਈ ਨੀ।
ਹਾਂ ਚੰਗਾ ਪੁੱਤ, ਜਿਉਂਦੀ ਰਹਿ।
ਠੀਕ ਹੈ ਚਾਚੀ। ਕਿਵੇਂ ਹੋ ਚਾਚੀ? ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਕਿਵੇਂ ਠੀਕ ਹੋ?
ਵਧੀਆ ਵਧੀਆ, ਤੁਸੀਂ ਸੁਣਾਓ?
ਠੀਕ ਹੈ, ਕੀ ਕਰੀ ਜਾਂਦੇ ਸੀ?
ਕੁਛ ਨਹੀਂ ਚਾਚੀ, ਮੈਂ ਤਾਂ ਇੱਧਰ ਚਾਚੀ ਕੇ ਘਰੇ ਜਾਂਦੀ ਸੀਗੀ। ਹੋਰ ਤੁਸੀਂ?
ਬਸ ਮੈਂ ਵੀ ਗਾਂਹ ਜਾ ਕੇ ਆਉਣੀ ਸੀਗੀ ਕਿਸੇ ਦੇ। ਤੇ ਘਰੇ ਠੀਕ ਠਾਕ ਹੈ?
ਹਾਂ ਹਾਂ, ਸਾਰੇ ਵਧੀਆ, ਤੁਸੀਂ ਸੁਣਾਓ ਆਪਣੇ ਘਰੇ ਕਿਵੇਂ? ਤੁਸੀਂ ਕਿੱਧਰ ਚੱਲੇ ਸੀ ਗਾਂ?
ਹਾਂ, ਮੈਂ ਕੰਮ ਚੱਲੀ ਸੀ। ਤੇ ਤੁਸੀਂ ਪਰਸੋਂ ਆਦੇ ਪੇਕੇ ਤੋਂ ਆਉਂਦੀ ਸੀ ਤੂੰ?
ਅੱਛਾ ਅੱਛਾ, ਠੀਕ ਆ ਠੀਕ ਆ। ਹਾਂ ਚਾਚੀ, ਮੈਂ ਪਿੰਡ ਗਈ ਸੀਗੀ ਆਪਦੇ।
ਅੱਛਾ, ਠੀਕ ਸੀ ਹੈ?
ਹਾਂ, ਸਾਰੇ ਵਧੀਆ ਸੀਗੇ।
ਅੱਛਾ, ਮਿਲੀ ਆਈ ਚੱਲ।
ਹਾਂ ਹਾਂ, ਹੋਰ ਮਿਲੇ ਚਾਚੀ ਮੈਂ ਤਾਂ।
ਹਾਂ, ਤੇ ਹੋਰ?
ਹੋਰ ਬਸ ਕੁਛ ਨਹੀਂ, ਮੈਂ ਕਿਹਾ ਇੱਧਰ ਜਾਇਆ ਮੈਂ ਗੰਢੇ ਚ ਪੁੱਛ ਕੇ ਆਉਂਦੀ ਸੀਗੀ ਚਾਚੀ ਕੇ।
ਅੱਛਾ ਅੱਛਾ, ਠੀਕ ਹੈ।
ਹਾਂ, ਤਾਂ ਕਰਕੇ।
ਤੇ ਚੱਪਲਾਂ ਬਲਾ ਸੋਹਣੀਆਂ ਜਸਮੀਤ, ਕਿਤੇ ਕਿੱਥੋਂ ਲਿਆਂਦੀਆਂ ਗੋਨਿਆਂ ਨੂੰ, ਕਿਹੜੀ ਦੁਕਾਨ ਤੋਂ ਕੁੜੇ?
ਨਾ ਨਾ ਚਾਚੀ, ਗੋਨਿਆਂ ਨੇ ਕਿੱਥੋਂ ਲਿਆਂਦੀਆਂ ਇਹ?
ਹਾਂ।
ਇਹ ਤਾਂ ਮੇਰੀ ਮੰਮੀ ਨੇ ਲੈ ਕੇ ਦਿੱਤੀਆਂ ਸੀਗੀਆਂ।
ਅੱਛਾ।
ਤੇ ਉਹ ਭਾਬੀ ਦੀਆਂ ਲੈ ਕੇ ਆਈ ਸੀਗੀ, ਤੇ ਮੈਂ ਭਾਬੀ ਨੂੰ ਕਹਿੰਦਾ, ਮੈਂ ਕਿ ਸੋਹਣੀਆਂ ਤੇਰੀਆਂ ਚੱਪਲਾਂ, ਤੇ ਮੰਮੀ ਕਹਿੰਦੀ ਚੱਲ ਮੈਂ ਤੈਨੂੰ ਲਿਆ ਦਿੰਨੀ ਆ ਤੇ ਤੂੰ ਪਾ ਜਾ, ਤੇ ਉਹਨੇ ਮੈਨੂੰ ਭੈਣੇ ਲਿਆ ਤੀਆਂ, ਸ਼ਹਿਰ ਗਈ ਸੀਗੀ ਉਹ।
ਅੱਛਾ। ਅੱਛਾ। ਅੱਛਾ ਅੱਛਾ। ਠੀਕ ਹੈ।
ਹਾਂ।
ਅੱਛਾ।
ਹੋਰ ਧੁੱਪ ਜੀ ਬੜੀ ਹੈ ਨਾ।
ਤੇ ਚੁੰਨੀ ਕਿੰਨੇ ਦੀ ਆਈ ਹੈ ਭਲਾ ਦੀ ਇਹ?
ਚੁੰਨੀ ਕਿੱਥੇ, ਚੁੰਨੀ ਤਾਂ ਨਹੀਂ ਮੇਰੀ ਭੈਣ ਦੇ ਕੇ ਗਈ ਹੈ। ਉਹ ਆਈ ਸੀ ਨਾ ਹੁਣ ਬਾਹਰੋਂ, ਉਹਨੇ ਸਮਾਨ ਜਾਂ ਭੇਜਤਾ ਵਾਹਵਾ ਕੁਛ, ਤੇ ਆਹ ਸਾਹਿਬ ਦੇ ਕੱਪੜੇ ਭੇਜ, ਪਿੰਦਰ ਦੇ ਭੇਜ, ਮੈਨੂੰ ਸੂਟ ਭੇਜ, ਚੁੰਨੀਆਂ ਭੇਜ, ਬਾਈਨਾ ਸਮਾਨ ਭੇਜਿਆ ਤੇ ਵੀਹ ਹਜ਼ਾਰ ਰੁਪਏ ਅਕਾਊਂਟ 'ਚ ਪਾਤਾ ਮੇਰੇ ਉਹਨੇ।
ਅੱਛਾ ਅੱਛਾ ਅੱਛਾ। ਹੂੰ। ਅੱਛਾ। ਠੀਕ ਹੈ। ਅੱਛਾ।
ਹੋਰ ਮੈਨੂੰ ਤਾਂ ਐ ਤੋਟ ਲੱਗੀ ਪਈ ਹੈ ਵਾਧੂ ਭੈਣੇ, ਮੈਂ ਤਾਂ ਭੈਣੇ ਵਾਧੂ ਦਿੰਦੇ ਆ।
ਅੱਛਾ, ਸਾਰਾ ਲੀੜਾ ਜੋੜਾ ਫਿਰ ਤੇਰਾ ਤਾਂ ਉੱਥੋਂ ਹੀ ਆਉਂਦਾ ਹੈ।
ਹੋਰ ਸਾਰਾ ਕੁਛ ਮੇਰਾ ਤਾਂ ਉੱਥੋਂ ਹੀ ਆਉਂਦਾ, ਮੈਂ ਨੀ ਕਦੇ ਬਣਾਇਆ ਐਵੇਂ। ਹਾਂ, ਇਹ ਬਥੇਰਾ ਉਹਨਾਂ ਦੇ ਘਰੇ ਹੈਗਾ ਏ।
ਅੱਛਾ। ਆਹੋ, ਚੱਲ ਵਧੀਆ ਭੈਣੇ, ਦਿੰਦਾ ਹੀ ਹੈ ਭੈਣ ਭਰਾ ਮਾਂ ਪਿਓ ਹਨਾ।
ਹੋਰ ਹਾਂ, ਹੋਰ ਹੋਰ ਮੈਨੂੰ ਤਾਂ ਐਂ ਦਿੰਦੇ ਭੈਣੇ।
ਹੂੰ, ਚੱਲ ਚੰਗਾ ਫਿਰ।
ਚਾਚੀ ਉਹ ਫਿਰਦੀ ਚਾਚੀ।
ਕੀ ਆ ਪੁੱਤ? ਅੱਛਾ ਜਸਮੀਤ ਆਈ, ਆ ਜਾ। ਨਹੀਂ ਮੈਂ ਤਾਂ ਨਾ ਦਾਣਾ ਦੂਣਾ ਜਿਹਾ ਪਾਈ ਜਾਂਦੀ ਸੀ ਇਹਨਾਂ ਨੂੰ, ਪਾਣੀ ਪਿਆ ਕੇ ਹਟੀ ਸੀ। ਆ ਜਾ, ਬਹਿ ਜਾ, ਇੱਥੇ ਹੀ ਬਹਿ ਜਾ। ਅੱਗੇ ਆ ਆਈਆਂ ਸੀਗੀਆਂ, ਉੱਥੇ ਲਾਈਟ ਹੈ ਨਹੀਂ ਅੱਜ।
ਕੌਣ? ਅੱਛਾ।
ਇਹਨਾਂ ਦੀਆਂ ਕੁੜੀਆਂ ਆਈਆਂ ਮੀਆਂ ਸੀ।
ਅੱਛਾ ਠੀਕ ਹੈ।
ਹਾਂ, ਇੱਥੇ ਉਹਨਾਂ ਨੂੰ ਕੁਰਸੀਆਂ ਡਾਹੀਆਂ, ਮੈਂ ਕਿਹਾ ਗਾਂਹ ਲਾਈਟ ਹੈ ਨਹੀਂ।
ਹਾਂ, ਲੈਟਨ ਗਰਮੀ ਜੀ ਆਉ ਤਾਂ ਮੀਂਹ ਮੂੰਹ ਪਿਆ ਪਤਾ ਹੀ ਨਹੀਂ ਲੱਗਿਆ।
ਮੈਂ ਪਾਣੀ ਪਿਆਇਆ ਸੀ ਤੇ ਮੈਂ ਕਿਹਾ ਹੁਣ ਦਾਣਾ ਜਿਹਾ ਪਾ ਦਿਆ ਉੱਤੋਂ ਨੇ।
ਸਹੀ ਗੱਲ ਆ ਚਾਚੀ, ਆ ਬੜਾ ਆਪਣੇ ਤਾਂ ਜੱਬ ਜਾਣਾ ਪਸ਼ੂਆਂ ਜਿਹਾਂ ਦਾ।
ਹਾਂ ਹਾਂ।
ਇੱਥੇ ਤਾਂ ਬੁੜੀਆਂ ਨਹੀਂ ਕਰਨਾ ਪੈਂਦਾ। ਸਾਡੇ ਉੱਥੇ ਮੇਰੇ ਪੇਕੇ ਤਾਂ ਮੇਰੀ ਮਾਂ ਨੇ ਕਦੇ ਭੈਣੇ ਪਸ਼ੂਆਂ 'ਚ ਨਹੀਂ ਵੜ ਕੇ ਦੇਖਿਆ। ਸਾਡੇ ਤਾਂ ਸਾਰੇ ਉੱਥੇ ਭਈਏ ਹੀ ਕੰਮ ਕਰਦੇ ਆ ਉੱਥੇ ਤਾਂ, ਨਾ ਧਾਰਾਂ ਦਾ ਫਿਕਰ, ਨਾ ਗੋਹੇ ਕੂੜੇ ਦਾ, ਨਾ ਪੱਠਿਆਂ ਦਾ।
ਅੱਛਾ। ਹਾਂ,
ਆਪਣੇ ਤਾਂ ਇੱਥੇ ਬੁੜੀਆਂ ਨੂੰ ਵਿੱਚ ਵਾੜ ਲੈਂਦੇ ਆ।
ਤੁਹਾਡੇ ਉਧਰ ਰਿਵਾਜ ਹੋਊਗਾ ਕਿ ਕੱਲੇ ਤੇਰੇ ਪੇਕਿਆਂ ਦੇ ਹੀ ਆ?
ਨਾ ਨਾ, ਐ ਤਾਂ ਬੁੜੀਆਂ ਸਿੱਟਦੀਆਂ ਵੀ ਆ, ਪਰ ਮੇਰੀ ਮੰਮੀ ਵਰਗਿਆਂ ਨੇ ਨਹੀਂ ਕਦੇ ਸਿੱਟਿਆ।
ਅੱਛਾ, ਫਿਰ ਤੁਹਾਡੇ ਆਏ ਹੋਊ ਭਾਈ ਐਸ਼ ਆਰਾਮ ਹੋਊ। ਆਪਣੇ ਤਾਂ ਇੱਥੇ ਬੁੜੀਆਂ ਤੋਂ ਹੀ ਕਰਾਉਂਦੇ ਆ ਸਾਰਾ, ਹੱਥ ਨਹੀਂ ਲਾਉਂਦੇ ਇੱਥੇ ਤਾਂ।
ਹਾਂ, ਬੁੜੀਆਂ ਨੂੰ ਇੱਥੇ ਗੋਹੇ ਜਿਹੇ ਚ ਵਾੜੀ ਰੱਖਦੇ ਆ।
ਵੇਖ ਲੈ, ਜਿਉਂ ਤੜਕੇ ਉੱਠ ਕੇ ਪੱਠੇ ਪਾਉਣ ਲੱਗੀ ਤਾਂ ਉਹ ਕਰ ਲਿਆ, ਉਹ ਕਰ ਲਿਆ।
ਨਾ ਭੈਣੇ, ਅੱਗੇ ਮੈਂ ਤਾਂ ਕਹਿੰਨੀ ਹੁੰਨੀ ਆ ਵੀ ਮੈਂ ਤਾਂ ਕਿੱਥੇ ਫਸ ਗਈ ਇੱਥੇ, ਵੀ ਜਿਹੇ ਜੇ ਤੁਸੀਂ ਸੀ ਮੈਨੂੰ ਤਾਂ ਉਹੇ ਜਿਹਾ ਭਾਲ ਕੇ ਦਿੰਦੇ, ਵੀ ਇੰਨੀ ਐਸ਼ ਆਰਾਮ।
ਹਾਂ ਹਾਂ। ਨਹੀਂ ਤੇਰੇ ਘਰੇ ਕਿਹੜਾ ਕੋਈ ਘੱਟ ਆਏ ਤੇ ਫਿਰ ਕੀ ਹੋ ਗਿਆ?
ਤੇ ਫੇਰ ਵੀ ਚਾਚੀ ਇੱਥੇ ਪਸ਼ੂਆਂ ਪਸ਼ੂਆਂ ਜਿਹਾ ਤਾਂ ਕਰਨਾ ਹੀ ਪੈਂਦਾ ਏ।
ਅੱਛਾ, ਤੇਰੀ ਮਾਂ ਨੇ ਕਦੇ ਨਹੀਂ ਕੀਤਾ ਤੇ ਬਹੁਟੀਆਂ ਸੋਟੀਆਂ ਭਰਜਾਈਆਂ ਤੇਰੀਆਂ?
ਨਾ ਭੈਣੇ, ਜਦੋਂ ਮਾਂ ਨੇ ਨੀ ਕੀਤਾ ਚਾਚੀ ਤੇ ਵਹੁਟੀਆਂ ਕਿੱਥੇ ਕਰਨਗੀਆਂ?
ਅੱਛਾ, ਉਹ ਵੀ ਨਹੀਂ ਕਰਦੀਆਂ, ਸਾਰੇ ਲੱਗੇ ਵੇ ਆ।
ਨਾ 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 ਨਾ, ਜਮਾ ਨੀ ਕਰਦੀਆਂ ਭੈਣੇ ਉਹਨਾਂ ਤਾਂ। ਸਾਰੇ ਉਹਨਾਂ ਨੂੰ ਤਾਂ ਐ ਸੁੱਖ ਸਹੂਲਤਾਂ ਐ ਪੂਰੀਆਂ ਘਰੇ ਬੈਠੀਆਂ ਨੂੰ ਮਿਲਦੀਆਂ, ਜਿਹੜੀ ਚੀਜ਼ ਕਹਿ ਦੇਣ ਸਾਡੇ ਤੋਂ ਉਹਦੀ ਚੱਕ ਕੇ ਲਿਆ ਕੇ ਦੇ ਦਿੰਦੇ, ਉਹਨਾਂ ਨੂੰ ਮੂੰਹੋਂ ਨੀ ਕੱਢਣ ਦਿੰਦੇ। ਇੱਥੇ ਤਾਂ ਆਪਾਂ ਨੂੰ ਮਿੰਨਤਾਂ ਕਰਨੀਆਂ ਪੈਂਦੀਆਂ ਪਹਿਲਾਂ, ਤੇ ਸਾਡੇ ਨੀ ਉੱਥੇ ਆਏ ਹੈਗਾ, ਸਾਡੇ ਤਾਂ ਭੈਣੇ ਖੁੱਲਾ ਡੁੱਲਾ।
ਹਾਂ ਹਾਂ। ਨਹੀਂ ਬਲਾ ਸੋਹਣਾ ਸੂਟ ਪਾਈ ਫਿਰਦੀ ਆ ਤੇ ਚੁੰਨੀ ਕੀ ਸੋਹਣੀ ਰੰਗਾਈ ਆ, ਇੱਥੋਂ ਗੋਨਿਆਂ ਨੇ ਲਿਆਂਦਾ?
ਨਹੀਂ ਨਹੀਂ, ਇਹ ਤਾਂ ਮੇਰੀ ਭੈਣ ਨੇ ਹੀ ਦਿੱਤਾ ਸੀ ਚਾਚੀ।
ਅੱਛਾ, ਇਹ ਹੈ।
ਹਾਂ ਹਾਂ, ਭੈਣ ਨੇ ਆ ਹੁਣ ਭੇਜੇ ਆ ਨਾ ਸੂਟ।
ਤੇ ਚੁੰਨੀ ਚੰਨੀ ਵੇਖ ਕੀ ਸੋਹਣੀ ਕੀਤੀ ਭੈਣ, ਤੇਰੇ ਤਾਂ ਲਹਿਦਾ ਹੀ ਪਾਇਆ ਹੁੰਦਾ ਲੀੜਾ।
ਤੇ ਹੋਰ ਚੁੰਨੀ ਤਾਂ ਮੇਰੀ ਮੰਮੀ ਨੇ ਦਿੱਤੀ ਆ, ਤੇ ਆਹ ਸੂਟ ਭੈਣ ਨੇ ਦਿੱਤਾ, ਫਿਰ ਇਹ ਇਹਦੇ ਨਾਲ ਮੈਚ ਕਰ ਗਈ।
ਹਾਂ।
ਤੇ ਇਹ ਹੁਣ ਭੈਣ ਨੇ ਭੇਜੇ ਸੀ ਲੀੜੇ ਲੱਤੇ ਜੇ ਉਹਨਾਂ ਦੇ ਵਿੱਚ ਇਹ ਭੇਜਤਾ।
ਹਾਂ, ਬੁਲਾ ਹੀ ਦਿੰਦੇ ਤੈਨੂੰ ਤਾਂ ਹਨਾ।
ਬਾਹਲਾ ਦਿੰਦੇ ਚਾਚੀ ਮੈਨੂੰ ਤਾਂ ਹੀ ਉਹੀ ਗੱਲ ਵਾਂਗੂ ਆਏ ਵੀ ਕਦੇ ਲੈਣੀ ਨਹੀਂ ਪਈ ਕੋਈ ਚੀਜ਼।
ਹੂੰ। ਨਹੀਂ, ਊਂ ਤਾਂ ਆਮ ਕੁੜੀਆਂ ਨੂੰ ਛੇ ਮਹੀਨਿਆਂ ਤੋਂ ਦਿੰਦੇ ਆ, ਤੂੰ ਤਾਂ ਵੇਖ ਵੀਹਾਂ ਦਿਨਾਂ ਤੋਂ ਜਾਵੜੇ ਤਾਂ ਵੀ ਕਹਿ ਮੈਂ ਆਹ ਦੇਤਾ, ਮੈਨੂੰ ਆਹ ਦੇਤਾ, ਆਹ ਦੇਤਾ।
ਤੇ ਹੋਰ ਚਾਚੀ ਦਿੰਦੇ ਆ ਫਿਰ ਉਹੀ ਗੱਲ ਵਾਂਗੂ। ਆਹ ਹੁਣ ਪਿੱਛੇ ਬੈੱਡ ਜੇ ਲੈ ਕੇ ਦਿੱਤੇ ਸੀ, ਬੈੱਡ ਟੁੱਟ ਗਏ ਸੀ, ਮੇਰੀ ਪੇਟੀ ਜੀ ਟੁੱਟ ਗਈ ਸੀਗੀ।
ਹਾਂ। ਅੱਛਾ, ਉਹਨਾਂ ਨੇ ਲੈ ਕੇ ਦਿੱਤਾ?
ਤੇ ਹੋਰ ਫਿਰ ਉਦੋਂ ਮੈਨੂੰ ਆਏ ਹੋ ਉਹਨਾਂ ਨੇ ਲੈ ਕੇ ਦਿੱਤੀ ਸੀਗੀ। ਮੈਂ ਕਿਹਾ ਵੀ ਮੈਨੂੰ ਤਾਂ ਬਈ ਮੰਮੀ ਮੈਨੂੰ ਬੈੱਡ ਦੇ ਦਿਓ।
ਹਾਂ ਹਾਂ।
ਮੈਂ ਮੰਮੀ ਕਹਿੰਦੀ ਸੀ ਪੈਸੇ ਲੈ ਜਾ, ਮੈਂ ਕਹਿੰਦੀ ਪੈਸੇ ਨਹੀਂ ਮੈਂ ਲੈਂਦੇ, ਮੈਨੂੰ ਤਾਂ ਭਗਤ ਬੈੱਡ ਚੁਕਾ ਦਿਓ।
ਤੇ ਵਾਹ, ਆਈ ਵਾਵਾ ਫਿਰ ਤੁਹਾਡੀਆਂ ਬਹੂਆਂ ਗੁੱਸਾ ਨਹੀਂ ਕਰਦੀਆਂ ਵੀ ਤੈਨੂੰ ਧੀ ਨੂੰ ਦੇਈ ਜਾਂਦੀ ਆ ਸਾਰਾ ਕੁਛ?
ਨਾ ਨਾ ਕੁਛ ਨਹੀਂ ਕਹਿੰਦੀਆਂ, ਵੋਟਾਂ ਵੀ ਸਾਡੇ ਤੋਂ ਵਾਧੂ ਕਰ ਦਿੰਦੀਆਂ, ਕਹਿ ਦਿੰਦੀਆਂ ਲੈ ਜਾ ਦੀਦੀ, ਹਾਂ ਲੈ ਜਾ, ਉਹ ਲੈ ਜਾ ਭੈਣੇ।
ਅੱਛਾ, ਸਿਆਣੀਆਂ ਫਿਰ ਭਾਈ, ਭਲੇ ਕਰਦੀਆਂ।
ਹਾਂ ਜਮਾਂ ਨਹੀਂ ਕਹਿੰਦੀਆਂ ਫਿਰ।
ਹਾਂ
ਆਏ ਆਏ ਨਹੀਂ ਚਾਚੀ ਵੀ ਉਹ ਵੀ ਮੇਰੇ ਤੋਂ ਪਿੱਛੇ ਤੇ ਬਿਨਾਂ ਕੋਈ ਚੀਜ਼ ਲਿਆਉਣਗੇ।
ਹਾਂ
ਪਹਿਲਾਂ ਮੇਰੇ ਮਾਂ ਪਿਓ ਨੇ, ਮੇਰੇ ਭੈਣ ਭਰਾ ਭਰਜਾਈਆਂ ਨੇ ਮੈਨੂੰ ਪੁੱਛਣਾ ਏ ਵੀ ਆਹ ਚੀਜ਼ ਲੈ ਕੇ ਆਉਣੀ ਹੈ, ਵੀ ਅਸੀਂ ਲੈ ਕੇ ਆਈਏ ਕਿ ਹਾਂ, ਮੈਨੂੰ ਫੋਨ ਕਰਦੇ ਆ।
ਹਾਂ, ਤੈਨੂੰ ਫੋਨ ਕਰਦੇ ਆ।
ਜੇ ਮੈਂ ਕਹਿੰਨੀ ਆ ਲੈ ਕੇ ਆਓ ਤਾਂ ਫੇਰ ਲੈ ਕੇ ਆਉਂਦੇ, ਨਹੀਂ ਜ਼ਰੂਰਤ ਨਹੀਂ ਪੈਂਦੀ ਉਹਨਾਂ ਦੀ ਵੀ ਉਹ ਲੈ ਆਉਣਗੇ।
ਹਾਂ ਹਾਂ, ਚੱਲ।
ਆਈ ਆ ਭੈਣੇ।
ਹਾਂ, ਠੀਕ ਆ।
ਹੂੰ, ਵਾਧੂ ਕਰਦੇ ਆ।
ਹੋਰ ਕੀ ਕਰਿਆ ਈ?
ਕੁਛ ਨਹੀਂ, ਬਸ ਮੈਂ ਤਾਂ ਬੈਠੀ ਸੀ, ਮੈਂ ਕਿਹਾ ਚੱਲ ਇਹ ਤਾਂ ਚਾਚੀ ਕੋਲ ਗੇੜਾ ਮਾਰੇ ਆਉਣੀ ਆ।
ਆਏ ਚੱਲ ਚੰਗਾ ਹੋ ਗਿਆ ਭਾਈ, ਗੇੜਾ ਮਾਰ ਲਿਆ ਤਾਂ ਵਧੀਆ ਹੋ ਗਿਆ।
ਹਾਂ ਹਾਂ। ਹੋਰ ਕਾਹਦੀ ਦਾਲ ਸਬਜ਼ੀ ਬਣਾ ਲਈ?
ਦਾਲ ਸਬਜ਼ੀ ਤਾਂ ਬਣਾਉਣੀ ਆ, ਵੈਂਗਣੀ ਜੀ ਪਈ ਸੀਗੀ।
ਅੱਛਾ ਠੀਕ ਆ ਠੀਕ ਆ।
ਹਾਂ ਹਾਂ, ਮੈਂ ਕਿਹਾ ਧਰਦੀ ਆ ਮੈਂ।
ਮੈਂ ਵੀ ਬਸ ਬਣਾਉਣ ਲਿਆ, ਮੈਂ ਕਿਹਾ ਚੱਲ ਜਾ ਆਵਾਂ, ਇੱਥੇ ਚਾਚੀ ਮਿਲ ਗਈ ਰਾਹ ਚ ਆਉਂਦੀ ਨੂੰ, ਉਹ ਪਰਲੇ ਘਰ ਵਾਲੀ।
ਹਾਂ, ਆਹ ਇੱਧਰ ਕਮਲਜੀਤ।
ਹਾਂ ਹਾਂ, ਉਹ ਪੁੱਛਦੀ ਸੀ, ਕਹਿੰਦੀ ਤੂੰ ਕਿੱਧਰ ਨੀ?
ਅੱਛਾ
ਮੈਂ ਕਿਹਾ ਮੈਂ ਤੇ ਚਾਚੀ ਕੇ ਬਹਾਨਾ ਲਾ, ਮੈਂ ਮੈਂ ਤਾਂ ਗੰਢੇ ਲੈਣ ਜਾਂਦੀ ਹਾਂ।
ਅੱਛਾ, ਤੂੰ ਉਹਨੂੰ ਬਹਾਨਾ ਲਾਇਆ ਈ। ਚੱਲ ਕੋਈ ਨਾ, ਆ ਜਾ ਕਰ ਪੁੱਤ, ਐ ਕੀ ਆ, ਘਰੇ ਵੀ ਇਕੱਲੇ ਬੈਠਿਆਂ ਦਾ ਜੀ ਅੱਕ ਜਾਂਦਾ।
ਹੋਰ ਮੈਂ ਕਿਹਾ ਕਹਿਣਾ ਉਹੀ ਗੇੜੇ ਕੱਢਦੀ ਫਿਰਦੀ ਹੈ। ਸਹੀ ਗੱਲ ਆ, ਸਹੀ ਗੱਲ ਆ ਚਾਚੀ।
ਹਾਂ, ਮੇਰੇ ਤਾਂ ਧਾਰਾਂ ਦਾ ਟਾਈਮ ਹੋਇਆ ਪਿਆ, ਮੈਂ ਧਾਰਾਂ ਕੱਢ ਲਾਂ ਫਿਰ।
ਚੱਲ ਠੀਕ ਆ, ਚੋਲੋ ਤਾਂ ਨਾ ਫਿਰ ਮੈਂ ਵੀ ਜਾਨੀ ਆ।
ਹਾਂ ਹਾਂ, ਨਾ ਕੋਈ ਨਾ।
ਚੰਗਾ ਚੰਗਾ।
ਚੰਗਾ ਚੰਗਾ, ਮੈਂ ਧਾਰਾਂ ਕੱਢ
ਇਹ ਹੁਣ ਜਾਂਦੀ ਇਹਨਾਂ ਦੇ ਉਹ ਹੈ। ਪੁੱਛਾਂ ਭੈਣ ਨੂੰ ਕੀ ਕੁਛ ਗੱਲਾਂ ਸੁਣਾ ਕੇ ਗਈ ਆ, ਮੈਂ ਵੀ ਮਿਲ ਚੱਲਾਂ, ਕਿਹੜਾ ਘਰੋਂ ਨਿਕਲਿਆ ਜਾਂਦਾ ਰੋਜ਼। ਭੈਣੇ, ਕੀ ਕੁਛ ਕਰੀ ਜਾਂਦੇ ਆ ਕੁੜੇ?
ਆ ਜਾ। ਕਰਨਾ ਕੀ ਆ, ਧਾਰਾਂ ਕੱਢਣ ਲੱਗਦੀ ਸੀ, ਗੋਹਾ ਜਿਹਾ ਹਟਾਉਂਦੀ ਸੀ।
ਅੱਛਾ, ਹੋਰ ਠੀਕ ਹੋ?
ਹਾਂ, ਠੀਕ ਆ, ਵਧੀਆ, ਬਹਿ ਜਾ। ਅੱਜ ਤਾਂ ਮੇਰੀਆਂ ਕੁਰਸੀਆਂ ਇੱਥੇ ਹੀ ਪਈਆਂ, ਉਧਰ ਲਾਈਟ ਹੈ ਨੀ ਗੀ।
ਇੱਥੇ ਬਸ। ਅੱਛਾ। ਅੱਛਾ ਅੱਛਾ।
ਹਾਂ, ਹੋਰ ਠੀਕ ਆ, ਵਧੀਆ। ਤੂੰ ਕਿੱਧਰ ਆਈ?
ਹਾਂ, ਨਹੀਂ ਮੈਂ ਤਾਂ ਇੱਧਰ ਗਾਂਹ ਗਈ ਸੀਗੀ ਤੇ ਆਹ ਤੁਹਾਡੇ ਨਿਕਲੀ ਜਸਮੀਤ।
ਹਾਂ, ਇੱਥੋਂ ਗਈ ਆ।
ਅੱਛਾ।
ਗੇੜਾ ਜਿਹਾ ਮਾਰਨਾ ਨੀ, ਮੈਂ ਉਹੀ ਆ ਗਈ ਬੈਠੀ ਬੈਠੀ ਅਖੇ।
ਅੱਛਾ, ਫਿਰ ਕੀ ਸੁਣਾ ਗਈ ਪੇਕਿਆਂ ਦੀਆਂ?
ਹਾਂ, ਪੇਕਿਆਂ ਦੀਆਂ ਤਾਂ ਪੁੱਛਣਾ ਕੁਛ ਭੈਣੇ, ਇੰਨੀਆਂ ਵਡਿਆਈਆਂ ਕਰਦੀ ਪੇਕਿਆਂ ਦੀਆਂ ਤਾਂ।
ਹਾਂ ਹਾਂ ਹਾਂ।
ਆਹ ਚੀਜ਼ ਵੀ ਆਹ ਵੀ ਮੇਰੇ ਪੇਕਿਆਂ ਨੇ ਦਿੱਤੀ ਆ ਵੀ। ਮਾੜਾ ਜਿਹਾ ਪੁੱਛ ਲਿਆ ਮੈਂ, ਮੈਂ ਕਿਹਾ ਤੇਰਾ ਸੂਟ ਬਲਾ ਸੋਹਣਾ ਪਾਇਆ।
ਹੂੰ।
ਕਹਿੰਦੀ ਮੈਂ ਤਾਂ ਪੇਕਿਆਂ ਨੇ ਦਿੱਤਾ ਚਾਚੀ ਜੀ, ਤੇ ਚੁੰਨੀ ਆ ਇਹ ਮੇਰੀ ਮਾਂ ਨੇ ਦਿੱਤੀ ਆ, ਕੁਛ ਮੇਰੀ ਭੈਣ ਨੇ ਦਿੱਤਾ।
ਹਾਂ। ਆਹੋ, ਚੱਪਲਾਂ ਵੀ ਇੱਥੇ ਮੈਨੂੰ ਟੱਕਰੀ ਬਾਹਰ ਚ, ਬਲਾਸੋਂ ਪਾਈ ਫਿਰਦੀ, ਪੋਲੀਆਂ ਪੁੱਲ ਗਈਆਂ।
ਹਾਂ, ਆਹ ਚੱਪਲਾਂ ਤਾਂ ਮੈਂ ਵੇਖਾਂਗਾ, ਪਰ ਮੈਂ ਪੁੱਛਿਆ ਨਹੀਂ।
ਹੂੰ।
ਮੈਂ ਕਿਹਾ ਪੁੱਛ ਕੇ ਕੀ ਕਰਨਾ, ਇਹਨੇ ਤਾਂ ਐਂ ਕਹਿ ਦੇਣਾ ਵੀ ਮੇਰੇ ਪੇਕਿਆਂ ਨੇ ਦਿੱਤਾ।
ਹਾਂ, ਸੱਚੀ ਗੱਲ ਹੈ।
ਵੀ ਪੁੱਛਣ ਵਾਲਾ ਹੋਵੇ ਫਿਰ ਤੇਰੀ ਘਰ ਦੀ ਕਮਾਈ ਕਿੱਧਰ ਜਾਂਦੀ ਹੈ?
ਆਹੋ, ਤੇ ਵੇਖ ਭੈਣੇ, ਆਪਾਂ ਵੀ ਮੁੱਢੋਂ ਮੁੱਢੀ ਵੇਖਦੇ ਆਏ ਆ ਵੀ ਛੇ ਮਹੀਨਿਆਂ ਤੋਂ ਆਪਾਂ ਨੂੰ ਮਿਲਦੀ ਸੀ।
ਛੇ ਮਹੀਨੇ ਤਾਂ ਦਿੰਦਾ ਅਗਲਾ, ਤੇ ਐਵੇਂ ਜੇ ਕਹੀ ਜਾਈਏ ਵੀ ਆਹ ਦੇਤਾ ਦੇਤਾ ਪੇਕਿਆਂ ਨੇ, ਉਹ ਵੀ ਦੇਤਾ ਉਹ ਵੀ, ਅਗਲਿਆਂ ਦੇ ਵੀ ਗਾਂ ਇਹਦੇ ਤਾਂ ਆਪ ਭਰਜਾਈਆਂ ਆਈਆਂ, ਆਏ ਕੌਣ ਦੇ ਦਿੰਦਾ?
ਹਾਂ, ਉਹ ਵੀ ਹੁਣ ਵੀ। ਹਾਂ, ਆਹੋ, ਭਰਜਾਈਆਂ, ਸੱਚੀ ਗੱਲ, ਆਪਦੀ ਆਪਦੀ ਕਬੀਲਦਾਰੀ ਨਹੀਂ ਲੋਟ ਆਉਂਦੀ।
ਆਪਾਂ ਨੀ ਕਿਸੇ ਦੀਆਂ ਭਰਜਾਈਆਂ, ਆਪਾਂ ਕਿੰਨਾ ਕੁ ਦੇਣ ਦਿੰਦੀਆਂ।
ਹਾਂ, ਆਪਦੀ ਆਪਦੀ ਕਬੀਲਦਾਰੀ ਨਹੀਂ ਲੋਟ ਆਉਂਦੀ।
ਆਪਦੀ ਆਪਦੀ ਕਬੀਲਦਾਰੀ ਹੈ ਜ਼ਿਮੀਂਦਾਰਾਂ ਦੇ ਤਾਂ ਸਾਰਿਆਂ ਦੇ।
ਹਾਂ, ਸੱਚੀ ਗੱਲ ਆ।
ਤੇ ਫਿਰ ਤੇਰਾ ਕਰਜ਼ਾ ਤੈਨੂੰ ਦੀਂਦਾ ਨੀ ਵੀ ਤੇਰਾ ਸ- ਇੰਨਾ ਕਰਜ਼ਾ ਚੜਿਆ ਪਿਆ। ਜੇ ਤੇਰੇ ਪੇਕਿਆਂ ਤੋਂ ਸਾਰਾ ਕੁਛ ਆ ਜਾਂਦਾ ਤੇ ਫਿਰ ਤੇਰਾ ਪੈਸਾ ਕਿਵੇਂ ਸਿਰ ਚੜ ਗਿਆ,
ਹਾਂ, ਆਹੋ, ਸੱਚੀ ਗੱਲ। ਤੇ ਕਮਾਈ ਜਾਂਦੀ ਕਿੱਧਰ ਹੈ ਹਨਾ?
ਕਮਾਈ ਜਾਂਦੀ ਕਿੱਧਰ ਆ, ਹਨਾ?
ਹਾਂ, ਨਹੀਂ ਆਏ ਕਿੱਥੇ ਭੈਣੇ, ਮੈਂ ਤਾਂ ਹੈਰਾਨ ਹੁੰਨੀ ਗੱਲਾਂ ਸੁਣ ਸੁਣ ਕੇ ਲੋਕਾਂ ਦੀਆਂ ਹਨਾ।
ਹਾਂ, ਵੀ ਸਾਰਾ ਕੁਛ ਹੀ ਪੇਕਿਆਂ ਤੋਂ ਆਇਆ ਵੀ ਚਲ।
ਹਾਂ ਹਾਂ।
ਸੱਚ ਮੈਂ ਤੈਨੂੰ ਦੱਸਾਂ, ਮੈਂ ਤੇਲ ਲੈਣ ਗਈ ਕੱਲ ਕੇ ਪਰਸੋਂ, ਤੇ ਮੈਂ ਆਖਿਆ ਕੁੜੇ ਅਮ, ਤੇਲ ਦੇ ਤਾ।
ਅੱਛਾ। ਸਰੋਂ ਦਾ?
ਮੈਂ ਹਾਂ, ਮੈਂ ਵੇਖ ਕੇ ਜੇ ਆਖਿਆ, ਮੈਂ ਕੁੜੇ ਬੜਾ ਸੋਹਣਾ ਤੇਲ, ਉਹ ਲੱਗਿਆ ਵੀ ਐਂ ਜਿਵੇਂ ਘਰ ਦਾ ਹੁੰਦਾ ਕਢਾਇਆ, ਮੁੱਲ ਦਾ ਤਾਂ ਕਾਲਾ ਜਿਹਾ ਹੁੰਦਾ ਤੇ ਪੀਲਾ ਜਿਹਾ।
ਹਾਂ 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 ਹਾਂ। ਅੱਛਾ।
ਤੇ ਕਹਿੰਦੇ ਆਖੇ ਹਾਂ ਮੈਂ ਤਾਂ ਪਿਓ ਨੇ ਕਢਾ ਕੇ ਦਿੱਤਾ, ਕਹਿੰਦੀ ਤੇ ਮੈਂ ਤਾਂ ਪੀਪਾ ਤੇਲ ਦਾ ਛੱਡ ਗਿਆ।
ਨਹੀਂ, ਵਾਧੂ।
ਹਾਂ ਵਾਹ, ਹੋਰ ਕੀ।
ਅੱਛਾ।
ਮੈਂ ਕਿਹਾ ਇਹਨੂੰ ਪੁੱਛ ਕੀ ਲੱਗੇ, ਮੈਂ ਤਾਂ ਜੀ ਕਰਦਾ ਸੀ ਪੁੱਛਾਂ ਨਾ, ਜ਼ਬਾਨ ਫੇਰ ਹੀ ਰਹਿੰਦੀ।
ਹਾਂ ਹਾਂ, ਨਹੀਂ ਚੱਲ ਭੈਣੇ, ਆਪਾਂ ਕੀ ਲੈਣਾ ਕਿਸੇ ਦੀ ਮੈਲ ਧੋ ਕੇ, ਹੋਰ ਸੁਣਾ।
ਤੇ ਹੋਰ ਹੋਰ ਨੀ ਭੈਣੇ, ਮੈਲ ਧੋ ਕੇ ਤਾਂ ਕੀ ਕਰਨਾ, ਪਰ ਉਹ ਗੱਲ ਇਹ ਆ ਜੈ ਵੱਡੇ ਦੀ ਸੱਚੀ ਗੱਲ ਨੀ ਟਿਕਦੀ ਅੰਦਰ, ਹਜਮ ਨਹੀਂ ਆਉਂਦੀ।
ਹਾਂ, ਆ ਤੇ ਹਜਮ ਨਹੀਂ ਆਉਂਦੀ, ਸੱਚੀ ਗੱਲ ਆ। ਹਾਂ, ਵੀ ਆਹ ਕੀ ਗੱਲ ਬਣੀ।
ਜੇ ਰੱਖੜੀ ਬੰਨਣਾ ਨਾ ਮੈਨੂੰ ਆਂਦੀ ਆ ਕਿ ਮੈਂ ਆਖਿਆ ਕੁੜੇ ਗਲਾਸ 'ਚ, ਫਿਰ ਮੈਂ ਤੈਨੂੰ ਹੋਰ ਦੱਸਾਂ, ਗੱਲਾਂ ਸੁਣ ਸੁਣ ਤਾਂ ਬਾਹਲਾ ਹੀ ਹਾਸਾ ਆਉਂਦਾ ਗ- ਕੀ ਲੋਕਾਂ ਦੀਆਂ ਸੱਚੀ।
ਹਾਂ ਹਾਂ ਹਾਂ।
ਮੈਂ ਆਖਿਆ ਕੁੜੇ ਜਸਮੀਤ ਗਲਾਸ ਭਲਾ ਸੋਹਣੇ ਆ ਤੇਰੇ, ਤੇ ਕਹਿੰਦੀ ਇਹ ਤਾਂ ਮੇਰੀ ਮਾਂ ਨੇ ਦਿੱਤੇ ਆ ਨੀ ਫੋਟ।
ਅੱਛਾ।
ਮੈਂ ਆਦੇ ਫੇਰ ਚਿੱਤ ਚ ਆਖਾਂ ਵੀ ਮੈਂ ਕਾਹਨੂੰ ਪੁੱਛਣਾ ਸੀਗਾ।
ਆਹੋ, ਸੱਚੀ ਗੱਲ ਆ। ਹਾਂ, ਐਵੇਂ ਹੀ ਆ।
ਹਾਂ ਹੈਂ ਦੱਸ, ਮੈਂ ਐਂ ਕਰਦੀ ਗੱਪ ਮਾਰ ਮਾਰ ਮੈਨੂੰ ਤਾਂ ਨਹਾਉਣ ਵਾਲੀ ਕਰ ਗਈ ਉਹ।
ਹਾਂ ਹਾਂ, ਲੈ ਅੱਛਾ, ਤੇਰੇ ਨਾਲ ਵਾਹਵਾ ਲੋਟ ਜੇ। ਮੈਂ ਤਾਂ ਹੁਣ ਟੱਕਰੀ ਸੀ ਬਾਹਰ ਚ, ਮੈਂ ਤਾਂ ਕਦੇ ਗਈ ਕੋਈ ਨਹੀਂ ਭੈਣੇ ਇਹਨਾਂ ਦੇ।
ਹਾਂ ਨਾ ਮੇਰੇ ਕੋਲ ਤਾਂ ਆ ਜਾਂਦੀ ਆ, ਫਿਰ ਮੈਂ ਤਾਂ ਮੂਹਰੇ ਹਾਂ ਹਾਂ ਕਰੀ ਜਾਂਦੀ ਹੁੰਨੀ ਵੀ ਹਾਂ ਦਿੰਦੇ ਦਿੰਦੇ, ਮੈਂ ਕਿਹੜਾ ਮੂਹਰੇ ਉਹ ਮੈਂ ਇੰਨਾ ਕੁ ਤਾਂ ਅੱਜ ਕਹਿ ਤਾ।
ਹਾਂ। ਆਹੋ। ਹਾਂ।
ਮੈਂ ਕਿਹਾ ਫਿਰ ਤੇਰੀਆਂ ਭਰਜਾਈਆਂ ਨੀ ਕੁਛ ਕਹਿੰਦੀਆਂ?
ਆਹੋ, ਹੂੰ, ਸੱਚੀ ਗੱਲ ਆ, ਐਵੇਂ ਹੀ ਆ, ਅਗਲਾ ਕਹਿੰਦਾ।
ਹਾਂ ਵੀ ਘਰ ਘਰ ਭਰਜਾਈਆਂ, ਭਾਵੇਂ ਕਿਸੇ ਕੋਲੇ ਪੰਜਾਹ ਕਿੱਲੇ ਆ, ਭਾਵੇਂ ਕਿਸੇ ਕੋਲੇ ਵੀਹ ਕਿੱਲੇ ਆ, ਕੋਈ ਨੀ ਅਗਲਾ ਇਹ ਦਿਨ ਤਿਉਹਾਰ ਤੇ ਦਿੰਦਾ, ਨਹੀਂ ਦਿੱਤਾ ਜਾਂਦਾ ਧੀਆਂ ਨੂੰ ਹਨਾ, ਕਿਉਂਕਿ ਹਰੇਕ ਦੀਆਂ ਕਬੀਲਦਾਰੀਆਂ।
ਹਾਂ ਹਾਂ, ਵਾਹੀ ਹੱਥ ਤਾਂ ਨਹੀਂ ਦਿੱਤਾ ਜਾਂਦਾ। ਹਾਂ, ਤੇ ਲੋਹੜੀ ਮੰਗੀ ਦਾ ਅਗਲਾ ਦਿੰਦਾ ਭਈ। ਹਾਂ, ਸੱਚੀ ਗੱਲ ਆ। ਹਾਂ
ਹਾਂ, ਕਹਿੰਦੀ ਭੈਣੇ ਮੇਰੀ ਮਾਂ ਨੇ ਦਿੱਤਾ, ਉਹ ਵੀ ਮੇਰੀ ਮਾਂ ਨੇ ਦਿੱਤਾ। ਤੇ ਹੁਣ ਸੱਚ ਹੋਰ ਖਣੀ ਕੀ ਕਹੇਗੀ ਮੈਨੂੰ, ਮੈਂ ਤਾਂ ਭੁੱਲ ਜਾਂਦੀ ਆ ਕਿ ਬੈੱਡ ਵੀ ਮੇਰੀ ਮਾਂ ਨੇ ਹੁਣ ਕਹਿੰਦੀ ਮੈਂ ਲੈ ਕੇ ਦਿੱਤੇ ਆ। ਮੈਂ ਜਾਊਂਗੀ ਵੇਖ ਕੇ ਆਊਂਗੀ ਬੈੱਡ ਬੁੱਡ ਵੀ ਉਹਦੇ ਭਾਈ, ਫਿਰ ਉਹਦੀ ਮਾਂ ਨੇ ਦਿੱਤੇ ਆ।
ਹਾਂ ਹਾਂ, ਸੱਚੀ ਗੱਲ।
ਮਾਂ ਦੀ ਖਣੀ ਕੀ ਤਨਖਾਹ ਆਉਂਦੀ ਹੈ।
ਨਾ ਨੀ ਭੈਣੇ, ਲੋੜ ਹੀ ਆ ਪਿਆ ਲੋਕਾਂ ਦੀਆਂ ਗੱਲਾਂ ਵਾਲਾ, ਮੈਂ ਤਾਂ ਹੈਰਾਨ ਐ ਸੁਣ ਸੁਣ ਕੇ।
ਹੈਂ ਹਾਂ, ਸੁਣ ਸੁਣ ਕੇ ਹਾਸਾ ਆਉਂਦਾ ਭੈਣੇ ਲ- ਗੱਲਾਂ ਸੁਣ ਸੁਣ ਕੇ ਮੈਨੂੰ ਤਾਂ ਜਸਮੀਤ ਦੀਆਂ।
ਹੂੰ ਹੂੰ।
ਹਾਂ ਵੀ ਫਿਰ ਤੇਰੇ ਆ ਮੁੰਡਾ ਕ- ਪਿੰਦਰ ਸਾਰੀ ਦਿਹਾੜੀ ਕਮਾਈ ਕਰਦਾ, ਵੀ ਫਿਰ ਇਹਦੀ ਕਮਾਈ ਕਿੱਧਰ ਜਾਂਦੀ?
ਆਹੋ, ਤੇ ਉਹ ਕਿੱਧਰ ਨੂੰ? ਹਾਂ
ਵਾਹਵਾ ਹਜੇ ਤੱਕ ਆਈ ਨਹੀਂ ਆਖਿਆ ਵੀ ਫੀਸ ਵੀ ਵਾਹਵਾ ਆਪ ਕਹਿ ਦਿੰਦੇ ਅਸੀਂ ਭਰ, ਵਾਹਵਾ ਉਹ ਨਹੀਂ ਕਿਹਾ ਵੀ ਅਸੀਂ ਉਹ ਵੀ ਮੁੰਡਾ ਭਰ, ਹਾਂ ਵੀ ਪੇਕੇ ਭਰ ਜਾਂਦੇ।
ਹਾਂ, ਸੱਚੀ ਗੱਲ। ਫੀਸ ਵੀ ਉਹ ਭਰਦੇ ਆ। ਹਾਂ, ਸੱਚੀ ਗੱਲ। ਕਹਿ ਦੂੰ ਭੈਣੇ, ਹੋਰ ਕਹਿ ਦੂੰਗਾ ਉਹਨੂੰ।
ਹਾਂ ਕਹਿ ਦੂਗੀ, ਇਹਦਾ ਕੀ ਆ, ਸੱਚੀ ਗੱਲ ਆ।
ਹਾਂ, ਸੱਚੀ ਗੱਲ ਆ।
ਹਾਂ, ਤੂੰ ਵੇਖ ਲਈ ਨਿਕਲਦੀ ਸਾਡੇ ਘਰੋਂ।
ਹਾਂ, ਮੈਂ ਤਾਂ ਇੱਧਰੋਂ ਤੁਰੀ ਆਉਂਦੀ ਸੀ। ਆਹੋ, ਪਹਿਲਾਂ ਮੈਨੂੰ ਇੱਧਰ ਨੂੰ ਜਾਂਦੀ ਨੂੰ ਟੱਕਰੀ ਵੀ ਸੀਗੀ।
ਅੱਛਾ।
ਚੱਲ ਮੈਂ ਤਾਂ ਜਾਂਦੀ ਆ ਭੈਣੇ।
ਨਾ ਭੈਣੇ, ਇਹ ਤਾਂ ਪੇਕਿਆਂ ਦਾ ਨਾਂ ਉੱਤੇ ਛਾਪ ਦਿੰਦੀ ਆ ਉਹਦੇ ਜਮਾ।
ਹਾਂ ਹਾਂ, ਚੱਲ ਦੇਖ ਲਾ ਤੂੰ, ਸੁਣੀ ਚੱਲ ਹਨਾ।
ਹੂੰ, ਸੁਣੀ ਚੱਲ, ਹੋਰ ਕੀ।
ਆਹੋ।
ਹਾਂ ਚੱਲ, ਮੈਂ ਤਾਂ ਹਜੇ ਧਾਰਾ ਹਜੇ ਮੈਂ ਕੱਢਣ ਹੀ ਲੱਗੀ ਸੀ, ਬਾਲਟੀਆਂ ਹੀ ਲਿਆ ਕੇ ਰੱਖੀਆਂ ਸੀ।
ਅੱਛਾ ਅੱਛਾ, ਠੀਕ ਹੈ।
ਹਾਂ, ਫੇਰ ਸਬਜੀ ਸੁਬਜੀ ਧਰਦੀ ਆ। ਮੈਂ ਤਾਂ ਗੰਢਿਆਂ ਵਾਲਾ ਭਾਈ ਡੀਕਦੀ ਸੀ, ਆਵਾਜ਼ ਨਹੀਂ ਆਈ, ਮੈਂ ਗੰਢੇ ਲੈਣੇ ਸੀ।
ਅੱਛਾ, ਮੈਨੂੰ ਤਾਂ ਹੁਣ ਤਾਂ ਕਾਹਦਾ ਆਉਣਾ ਇਦੋਂ ਬਾਅਦ ਤਾਂ।
ਹਾਂ, ਵੇਖੋ ਕੀ ਆਈ ਜਾਵੇ, ਉਦੋਂ ਧਾਰਾਂ ਕੱਢਦੀਆਂ ਨਹੀਂ, ਫੇਰ ਜਾਊਂ ਉਸੇ ਦੇ ਗੰਢੇ ਲੈਣ।
ਹਾਂ, ਆਹੋ, ਸਹੀ ਗੱਲ ਆ। ਚੱਲ ਚੰਗਾ ਭੈਣੇ।
ਚੰਗਾ ਭੈਣੇ, ਚੰਗਾ ਜੀ।
ਹਾਂ।
ਲੈ ਧਾਰਾਂ ਵੀ ਨਿਕਲ ਗਈਆਂ, ਪੱਠੇ ਵੀ ਪਾਤੇ, ਗੰਢਿਆਂ ਵਾਲਾ ਭਾਈ ਆਇਆ ਨੀ ਕੋਈ ਹੁਣ। ਚੱਲ ਮੈਂ ਜਸਮੀਤ ਨੂੰ ਪੁੱਛ ਕੇ ਆਉਣੀ, ਉਸੇ ਤੋਂ ਹੀ ਲਿਆਉਣੀ ਆ ਫਿਰ ਹੁਣ ਗੰਢੇ ਤਾਂ, ਫਿਰ ਨਹੀਂ ਤਾਂ ਦਾਲ ਪਤਾ ਹੋਣਾ ਭਾਈ।
ਆਇਓ ਚਾਚੀ, ਕਿਵੇਂ ਹੋ?
ਆ ਗਈ, ਤੂੰ ਮੈਨੂੰ ਵੇਖ ਲਿਆ ਆਉਂਦੀ ਨੂੰ?
ਹਾਂ, ਮੈਂ ਦੇਖ ਲਿਆ, ਮੈਂ ਕਿਹਾ ਚਾਚੀ ਆਉਂਦੀ ਹੈ ਤੁਰੀ। ਹੋਰ ਕਿਵੇਂ ਆ? ਬਹਿ ਜਾਓ।
ਠੀਕ ਆ, ਵਧੀਆ। ਮੈਂ ਬਹਿੰਦੀ ਨੀ, ਮੈਂ ਤਾਂ ਨਾ ਸਬਜ਼ੀ ਨੂੰ ਕਵੇਲਾ ਹੋਈ ਜਾਂਦਾ ਤੇ ਉਹ ਗੰਢੇ ਵਾਲਾ ਭਾਈ ਨਹੀਂ ਆਇਆ ਸੱਚ ਕੋਈ।
ਅੱਛਾ। ਹਾਂ, ਗੰਢੇ ਹੈਗੇ, ਆ ਜਾਓ ਲੈ ਜਾਓ।
ਹਾਂ, ਤੂੰ ਮੈਨੂੰ ਗੰਢੇ ਦੇ ਕੇ ਲਿਆ। ਐਂ ਕਰ, ਮੈਨੂੰ ਬੋਟ ਬੋਟੀ ਜੀ ਦੇ ਦੇ ਤੇ ਉਹੀ ਮਿਣ ਕੇ ਮੈਂ ਤੈਨੂੰ ਦੇ ਜੂ।
ਕਿੰਨੇ ਕੁ ਚਾਹੀਦੇ ਆ? ਲੈ ਫਿਰ ਮੈਂ ਕੋਠੇ ਤੋਂ ਲਾ ਕੇ ਲਿਆਈ ਸੀਗੀ, ਤੇ ਫਿਰ ਤੁਸੀਂ ਆਹੀ ਲੈ ਜਾਓ ਗੰਢੇ।
ਕੁੜਿਆ ਹੁਣ ਲਵਾ ਯਾਰ ਉਹ।
ਹਾਂ ਚਾਚੀ, ਇਹ ਹੁਣ ਰੱਖੜੀਆਂ ਤੇ ਲਵਾ ਕੇ ਦੇ ਗਏ ਮੇਰਾ ਵੀਰਾ।
ਅੱਛਾ, ਤੇਰੇ ਭਰਾ ਨੇ ਲਵਾ ਕੇ ਦਿੱਤਾ?
ਹਾਂ, ਪਾਣੀ ਦਾ ਔਖਾ ਸੀ ਚਾਚੀ ਫਿਰ, ਤੇ ਮੈਂ ਤਾਂ ਉਹਨੂੰ ਦੱਸਤਾ, ਮੈਂ ਕਿਹਾ ਵੀ ਸਾਡੇ ਤਾਂ ਪਾਣੀ ਦਾ ਔਖਾ, ਉੱਥੋਂ ਭਰ ਭਰ ਕੇ ਸਾਨੂੰ ਲਿਆਉਣਾ ਪੈਂਦਾ।
ਅੱਛਾ, ਸਹੀ ਗੱਲ ਆ।
ਉਹ ਕਹਿੰਦੇ ਤੂੰ ਐਵੇਂ ਔਖੀ ਹੋਈ ਜਾਂਦੀ ਐ ਲੈ ਭੈਣੇ।
ਹਾਂ,
ਤੇ ਹੋਰ ਉਹ ਤਾਂ ਭੈਣੇ ਖੜੇ ਪੈਰ ਤੇ ਲਿਆ ਕੇ ਮਿਸਤਰੀ ਨਾਲ ਹੀ ਫਿੱਟ ਕਰਾ ਗਿਆ।
ਲੈ ਤੈਨੂੰ ਤਾਂ ਫਿਰ ਮੌਜ ਲੱਗ ਗਈ, ਹੋਰ ਕੀ ਚਾਹੀਦਾ ਤੈਨੂੰ?
ਹੋਰ ਵਾਧੂ ਮੌਜ ਲੱਗ ਗਈ ਮੈਨੂੰ ਤਾਂ।
ਹਾਂ, ਹੋਰ ਕੀ ਚਾਹੀਦਾ? ਤੇ ਵਧੀਆ, ਚੱਲ ਦੂਜਾ ਚੀਜ਼ ਬਣ ਗਈ ਤੇਰੀ।
ਤੇ ਹੋਰ ਹੁਣ ਚੀਜ਼ ਬਣ ਗਈ ਚਾਚੀ, ਮੈਨੂੰ ਕੀ ਮਾੜਾ।
ਹਾਂ, ਅਸੀਂ ਤਾਂ ਆਪ ਲਵਾਉਣਾ ਹੁਣ, ਉਹ ਤੇਰੇ ਚਾਚੇ ਵਰਗਿਆਂ ਦਾ ਟਾਈਮ ਨਹੀਂ ਹੁੰਦਾ, ਖੇਤ ਨੂੰ ਭੱਜ ਜਾਂਦੇ ਆ ਤੇ ਪਾਣੀ ਵੱਲੋਂ ਆਪ ਝਾਕੀ ਜਾਈਦਾ।
ਹਾਂ, ਸਹੀ ਗੱਲ ਆ, ਸਹੀ ਗੱਲ ਆ।
ਮੈਂ ਤਾਂ ਆਪ ਕਹੂੰ ਇਹੋ ਜਿਹਾ ਕਿਸਾਨ ਆਪਾਂ ਲਵਾ ਲਗੇ।
ਲਵਾ ਲਓ ਹੋਰ, ਸਹੀ ਗੱਲ ਆ। ਤੇ ਉਹ ਤਾਂ ਵਿਚਾਰਾ ਉਹਦੀ ਉਹੀ ਗੱਲ ਮਖੌਲ ਨਹੀਂ ਕਰਨਾ।
ਹਾਂ, ਚੱਲ ਚੰਗਾ, ਗੰਢੇ ਦੇ ਤੇ ਮੈਂ ਚੱਲ ਮੈਂ ਐ ਕਰੂੰ, ਆਹੀ ਬੋਟੀ ਜੀ ਤੈਨੂੰ ਭਰ ਕੇ ਮੈਂ ਦੇ ਦੂੰ, ਚੰਗਾ।
ਕੋਈ ਨੀ, ਕੋਈ ਨੀ ਚਾਚੀ, ਕੋਈ ਗੱਲ ਨੀ।
ਹਾਂ, ਨਹੀਂ ਗੰਢੇ ਸੋਹਣੇ ਆ ਤੇਰੇ, ਮੋਟੇ ਮੋਟੇ ਆ।
ਹਾਂ ਚਾਚੀ, ਇਹ ਹੁਣ ਡੈਡੀ ਦੇ ਕੇ ਗਿਆ ਸੀ, ਉਹ ਗੱਟਾ ਸਿੱਟ ਗਿਆ ਤੇ ਉਹਨਾਂ ਨੇ ਡੈਡੀ ਨੇ ਕਿਆਰਾ ਜਿਹਾ ਲਾਇਆ ਸੀਗਾ ਗੇਟ ਮੂਹਰੇ, ਸਾਡੇ ਥਾਂ ਜਿਹਾ ਹੈਗਾ ਏ।
ਅੱਛਾ, ਤੁਹਾਡੇ ਉੱਥੇ ਜਗ੍ਹਾ ਹੋਣੀ ਮੂਹਰੇ।
ਹਾਂ, ਤੇ ਉਹ ਉੱਥੇ ਲਾ ਲੈਂਦੇ ਤੇ ਵਧੀਆ, ਮੇਰੇ ਡੈਡੀ ਤੇ ਗੁੱਡ ਗੁੱਡ ਕਿਤੇ ਏਡੇ ਏਡੇ ਬਣ ਜਾਂਦੇ ਗੰਢੇ ਤੇ ਦੇ ਜਾਂਦੇ ਭੈਣ।
ਤੇ ਆ ਤਾਂ ਵਧੀਆ ਫਿਰ ਘਰ ਦੇ, ਤੈਨੂੰ ਹੋਰ ਕੀ ਚਾਹੀਦਾ?
ਤੇ ਹੋਰ ਮੈਨੂੰ ਕੀ ਚਾਹੀਦਾ, ਮੈਨੂੰ ਐ ਸਮਝ ਗੇਟਾਂ ਇਹ ਚ ਲੈਣੀ ਨਹੀਂ ਪੈਂਦੀ ਚਾਚੀ, ਸੱਟ ਜਾਂਦੇ।
ਹਾਂ, ਆਹੋ ਤੇ ਵਧੀਆ, ਐਵੇਂ ਖੜੇ ਇੱਥੇ ਭਾਈ ਨੂੰ ਡੀਕੀ ਜਾਵੇਂ, ਟਾਈਮ ਖਰਾਬ ਕਰੇ, ਨਾਲੇ ਪੈਸੇ ਲੱਗਣ।
ਹੋਰ ਜਦੋਂ ਹਾਂ, ਜਦੋਂ ਆਲੂ ਹੁੰਦੇ ਆਲੂ ਸੱਟ ਜਾਂਦੇ, ਗੰਢੇ ਹੁੰਦੇ ਗੰਢੇ ਸੱਟ ਜਾਂਦੇ ਆ।
ਹਾਂ, ਚੱਲ ਵਧੀਆ ਫਿਰ, ਹੋਰ ਪੇਕਿਆਂ ਦਾ ਕੀ ਸੁੱਖ ਹੁੰਦਾ ਜਦੋਂ ਕੋਈ ਧੀਆਂ ਨੂੰ ਦਿੰਦਾ।
ਹਾਂ ਹਾਂ, ਹੋਰ ਭੈਣੇ ਆਹੀ ਤਾਂ ਸੌਖ ਹੁੰਦਾ ਜਦੋਂ ਚੀਜ਼ਾਂ ਦੇ ਜਾਂਦੀ, ਆਹੀ ਸੌਖ ਆ ਪੇਕਿਆਂ ਦਾ।
ਹਾਂ, ਇਹੀ ਸੌਖ ਆ ਪੇਕਿਆਂ ਦਾ ਤਾਂ।
ਹਾਂ ਹਾਂ, ਬਹਿ ਜਾਂਦੇ ਚਾਚੀ, ਤੁਸੀਂ ਭੱਜੇ ਜਾਂਦੇ ਆ।
ਹਾਂ, ਚੱਲ ਚੰਗਾ, ਵਧੀਆ, ਕੋਈ ਨਾ। ਨਹੀਂ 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 ਨਹੀਂ, ਮੇਰੇ ਕੋਲ ਬਹਿਣ ਦਾ ਟਾਈਮ ਨਹੀਂ, ਮੈਂ ਤਾਂ ਧਾਰਾਂ ਧੂਰਾ ਕੱਢਣ ਤੇ ਟਾਈਮ ਲੱਗ ਗਿਆ, ਮੈਨੂੰ ਵੇਲਾ ਹੋ
ਅੱਛਾ, ਮੈਂ ਵੀ ਜਾਣੀ ਆ ਬਸ ਧਾਰਾਂ ਹੀ ਕੱਢਣ।
ਲੈ। ਜ਼ੁਬਾਨ ਮੇਰੀ ਨਹੀਂ ਰਹਿੰਦੀ ਪੁੱਛਣ ਵੱਲੋਂ ਵੀ ਆਂਦੀ ਆਖੇ ਮੇਰੇ ਪੇਕਿਆਂ ਨੇ ਦਿੱਤੇ ਸਾਰੀ ਚੀਜ਼ ਪੇਕਿਆਂ ਨੇ, ਇੰਨੀਆਂ ਵਡਿਆਈਆਂ ਕਰਦੀ ਪੇਕਿਆਂ ਨੂੰ ਵੀ ਜੇ ਤੇਰੇ ਪੇਕੇ ਇੰਨੀ ਚੀਜ਼ ਦਿੰਦੇ ਆ ਤੇ ਫਿਰ ਕਰਜ਼ਾ ਕਾਹਤੋਂ ਇੰਨਾ ਸਿਰ ਚੜਾਈ ਬੈਠੀ ਆ? ਉਹ ਸੂਟ ਵੀ ਪੇਕਿਆਂ ਨੇ ਦਿੱਤੇ, ਉਹ ਬੈੱਡ ਵੀ ਪੇਕਿਆਂ ਨੇ ਦਿੱਤੇ, ਸਾਰੀ ਚੀਜ਼ ਲੈ ਗੰਢੇ ਵੀ ਆਂਦੀ ਪੇਕਿਆਂ ਨੇ ਦਿੱਤੇ। ਬਾ ਕਰੂ ਇੰਨੀ ਭੁੱਖੀ ਆ ਵਡਿਆਈਆਂ ਦੀ। ਸਾਰਾ ਹੀ ਪਤਾ ਹੁੰਦਾ ਸਾਰਿਆਂ ਨੂੰ ਵੀ ਕਿੰਨਾ ਕੁ ਪੇਕੇ ਦਿੰਦੇ, ਸਾਰੇ ਪੇਕਿਆਂ ਵਾਲੇ ਹੀ ਹੁੰਦੇ ਆ। ਤੇ ਬਸ ਆਹ ਜਿਹੜੀ ਵਡਿਆਈਆਂ, ਝੂਠੀਆਂ ਵਡਿਆਈਆਂ ਕਰਨੀਆਂ, ਇਹਦਾ ਕੋਈ ਫਾਇਦਾ? ਕੋਈ ਸੱਚ ਤਾਂ ਆਉਂਦਾ ਨਹੀਂ। ਤਾਂ ਨਾ ਅੱਜ ਕੱਲ੍ਹ ਰਿਵਾਜ ਹੀ ਬਣ ਗਿਆ ਪੇਕਿਆਂ ਦੀ ਵਡਿਆਈ ਕਰਨ ਦਾ। ਤੇ ਚੱਲ ਉਹ ਅੱਗੇ ਸਿਆਣੇ ਕਹਿੰਦੇ ਹੁੰਦੇ ਸੀ ਵੀ ਪਹਿਲਾਂ ਤੋਲੋ ਫੇਰ ਬੋਲੋ। ਹੁਣ ਇਹ ਐਂ ਸਾਰਾ ਕੁਛ ਪੇਕਿਆਂ ਨੇ ਦਿੱਤਾ, ਪੇਕਿਆਂ ਨੇ ਦਿੱਤਾ, ਤੇ ਮੁੜ ਕੇ ਐਡੇ ਪਾੜ ਪੱਟ ਲੈਂਦੀਆਂ, ਮੁੜ ਕੇ ਇਹਨਾਂ ਤੋਂ ਲੋਟ ਨਹੀਂ ਆਉਂਦੇ। ਚਲ ਆਪਾਂ ਨੂੰ ਕੀ, ਮੈਂ ਕੀ ਲੈਣਾ, ਮੈਂ ਆਪਦੀ ਦਾਲ ਧਰਾਂ ਜਾ ਕੇ।